ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪਿਆ ਸਚੁ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੁਝੇ ਸੁਚ ਨਾ ਹੋਈ ਜੇ ਸੁਚੇ ਲਖ ਵਾਰ ਚੁਪੇ ਚਪ ਨਾ ਹੋਈ ਜੇ ਲਾਇ ਰਹਿ ਲਿਗਤਾਰ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਨੀਆ ਫਾਰ ਸੈ ਸਣਪ ਲਕ ਕੋਈ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਭਾਲ ਹੁਕਮ ਰਚਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੁਣੇ ਕਰ ਕਮ ਨਾ ਕਿਹਾ ਜਾਏ ਹੁਕਮੇ ਹੁਣ ਜੇ ਕਮਲੇ ਵਢਿਆਏ ਹੁਕਮੇ ਤਾਂ ਨੀਚ ਕਮ ਨਿੱਦ ਸਫਾਈ ਇੱਕ ਨਾ ਹੁਕਮੇ ਬਖਸੀਸ ਇਤੋ ਕਮੇਂਦਰ ਸਭ ਆਈਏ ਕਮੇਂਦਰ ਸਭ ਕੋ ਬਾਹਰ ਕੁਮਨਾ ਕੋਏ ਨਾਨਕ ਹੁਕਮੇ ਜੇ ਬੁਜੇ ਤਾਉ ਮੇ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕੇਸੀ ਤਾਣ ਗਾਵੇ ਕੋ ਤਾ ਝਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆ ਚਾਰੇ ਗਾਵੇ ਕੋ ਵਿਦਿਆ ਵਿਖੰ ਵਿਚਾਰ ਕਾ ਗਾਵੇ ਕੋ ਸੱਚ ਰੇਤਨ ਕੇ ਗਾਵੇ ਕੋ ਜੀਲੇ ਫਿਰਦੇ ਗਾਵੇ ਕੋ ਜੱਪੇ ਦਿਸੇ ਦੂਰ ਗਾਵੇ ਕੋ ਵੇਖੇ ਹਾਦਰਾ ਦੂਰ ਕਥਨਾ ਕਥੀ ਨਾ ਆਵੇ ਟੋਟ سچی نائیں پوا پار آخ می دات کرے دا تار پھیکیا کے رکیے سدر بار وہ بولنا بولیے جت سنے تر پیار امت ویلا سچ نہ ਗਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਇਹ ਜਾਣੀ ਸਵਾਪੇ ਜੱਤਿਆਰ ਤਪੇ ਨਾ ਜਾਈ ਕੀਤਨ ਹੋਇ ਆਪੇ ਆਪ ਨਿਰਜਲ ਸੋ ਜਿਨਸੇ ਬੇਅਤਨੇ ਪਾਇਆ ਮਾਨ ਨਾਨਕ ਕਾ ਬੀਏ ਗੁਣੀ ਨਿਦਾਨ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁਖ ਪਰ ਆ ਸੁਖ ਲੈ ਜਾਈ ਗੁਰਮਤਿ ਨਦੰ ਗੁਰਮਖ ਵੇਦੰ ਗੁਰਮਖ ਰਿਓ ਸਮਾਈ ਗੁਰੇ ਸਰਗੁਰ ਗੋਰਖ ਬਰਮਾ ਗੁਰਪਾਲ ਬੱਤੀ ਮਾਈ ਜੇ ਹੋ ਜਾਣਾ ਤਾਂ ਨਹੀਂ ਕਹਿਣਾ ਤਾਂ ਨਾ ਜਾਈ ਗੁਰ ਇੱਕ ਦੇਵੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੇ ਵਿਸਨ ਨਾ ਜਾਈ ਚੇਤਨਾ ਵਿਜਿਤ ਸੁਭਾਵੇ ਬਿਨ ਭਾਣੇ ਕੇ ਨਾਹੀ ਕਰੀ ਜਿਤਿ ਸਿਟੁ ਭਾਈ ਵੇਖੇ ਬਨ ਕਮ ਖੇ ਮਿਲ ਲਈ ਮਤਿ ਉਚਰਤ ਨਿਜਵਾਰ ਮਾਨਕ ਜੇ ਕਿ ਗੁਰ ਕੀ ਸਿੱਖ ਸੁਣੀ ਗੁਰ ਇਕ ਦੇਵੁ ਜਾਈ ਸਵਨਾ ਜੀਆ ਕਾ ਇਕ ਦਾਤਾ ਸੋ ਮੇ ਬਿਸਰ ਨਾ ਜਾਈ ਜੇ ਜੁਗ ਚਾਰਿਆ ਚਾਹੋ ਦਸੋਣੀ ਹੋਏ ਨੌਖੰਡਾ ਵਿਝਾਣੀਐ ਰਾਂਚਲੇ ਸਭ ਕੋਇ ਚੰਗਨ ਔਰ ਖਾਈ ਕੇ ਜਿਸ ਕੀਰਤ ਜਗਲੇ ਜੇ ਤਿਸ ਨਦਰ ਨਾ ਆਵੇ ਤਾ ਬਾਤ ਨ ਪੂਛੇ ਕੇ ਕੀਟਾ ਅੰਦਰ ਕੀਟ ਕਾ ਦੋਸੀ ਤ ਉਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਰ ਕੋਇ ਨਾ ਸੁਚੀ ਜੇ ਕਿਸ ਗੁਣ ਕੋਈ ਕਰੇ ਸੁਣੀਏ ਸਿਰਫ ਇਹ ਸੁਨਾਤ ਸੁਣੀਏ ਤਤਉਲਾ ਕਾ ਸੁਣੀਏ ਦੀਪ ਲੋਪਰ ਤਾਲ ਸੁਣੀਏ ਕੋ ਨਾ ਸਕੇ ਕਾਲ ਨਾਨਕ ਭਗਤਾ ਸਦਾ ਵਿਕਾਸ ਸੁਣੀਏ ਦਿਕ ਪਾਪ ਕਾ ਨਾਸ ਸੁਣੀਏ ਸਰਬਰਮਾਇਂ ਦਸ ਸੁਣੀਏ ਮੁਕਤਲਾ ਹਨਮੰਦ ਸੁਣੀਏ ਜੋਗ ਜੁਗ ਤਨ ਪੇਡ ਸੁਣੀਏ ਸਾਸ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਕਾਸ ਸੁਣੀਏ ਦਿਕ ਪਾਪ ਕਾ ਨਾਸ ਸੁਣੀਏ ਸਤ ਸੰਤੋ ਗਿਆਨ ਸੁਣੀਏ ਅਸ਼ਟ ਕਾਇਸ਼ ਨਾਨ ਸੁਣੀਏ ਪਰਪੜ ਭਾਵੇ ਮਾਨਸ ਨੀ ਅਲਾ ਕੇਸੈ ਜਿਤਿਆਨ ਨਾਨਕ ਭਗਤਾ ਸਦਾ ਵਿਕਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾ ਗੁਨਾਖੇ ਕਾ ਨਾਸ ਸੁਣੀਏ ਸੇਕ ਪੀਰ ਪਾਸ਼ਾ ਸੁਣੀਐਂ ਦੇ ਭਾਵੇ 라ਉ ਸੁਣੀਆ ਤੋ ਇਸ ਕਾਹ ਨਾਨਕ ਭਗਤਾ ਸਦਾ ਵਿਕਾਸ ਸੁਣੀਏ ਦੁਖ ਪਾਪ ਕਾ ਨਾਸ ਵੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪੁਛਤਾਇ ਕਾਗ ਦੀ ਕਲਮ ਨਾਲ ਲੇਖਣ ਹਾਰ ਵੰਨੇ ਕਾ ਬਿਕਨ ਵਿਚਾਰੇ ਸਾ ਨਾਮ ਨਿਰਜਨ ਹੋਏ ਜੇ ਕੋ ਮਨ ਜੜੇ ਮਨ ਕੋਏ ਮਨੇ ਸੂਤ ਹੋਵੇ ਮਨ ਬੁੱਧ ਮਨੇ ਸਗਲ ਭਵਨ ਕੀ ਸੂਤ ਮਨੇ ਮੂ ਚੋਟਾ ਨਾ ਖਾਈ ਮਨੇ ਜਮ ਕੇ ਸਾਥ ਨਾ ਜਾਈ ਏਸਾ ਨਾਮ ਨਿਰਜਨ ਹੋਏ ਜੇ ਕੋ ਮਨ ਜੜੇ ਮਨ ਕੋਏ ਮਨੇ ਮਰ ਠਾਕ ਨਾ ਪਾਈ ਮਨੇ ਪਰਸੂ ਉਪਰ ਗੜ ਜਾਈ ਮਨੇ ਮਗ ਨਾ ਚੱਲੇ ਪਰਤ ਮਨੇ ਧਰਮ ਸਿਤੀ ਸਨ ਬੰਦ ਐਸਾ ਨਾਮ ਨਿਰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੇ ਪਾਵੇ ਮੁਖ ਦੁਆਰ ਮਨੇ ਪਰਵਾਰ ਸਹਾਰ ਮਨੇ ਤਰੇ ਤਾਰੇ ਗੁਰ ਸਿੱਖ ਮਨੇ ਨਨਕ ਭਵੇ ਨਾ ਪੀਖੋ ਐਸਾ ਨਾਮ ਨਿਰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ पंच परवान परच प्रधान पंचे पावे धरे के मान पंचे सुदा राजा न पंचे का गुरु एक त्यार जे को कहे करे विचार करते के कनीश मार धूल तम दिया का फुट संतुकथा बिर किया जिन सूत जे कबुजे होवे सचियार तवले उपकेता पार धरती होरे परे होरे होए तिस्ते पातले कवन जोर जियां जत्रंके नाव सपना लिखिया वडी कलाम ਏਹੇ ਲੇਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਣ ਸੋਇਲਾ ਰੂਪ ਕੀਤੇ ਤਾ ਜਾਣੇ ਕਉਣ ਖੂਤ ਕੀਤੇ ਪੈਸਾ ਏਕੋ ਕਾ ਬਹੁਤ ਇਸਤੇ ਹੋਇ ਲਖ ਦਰਿਆਉ ਪੁਦਤ ਕਉਣ ਕਹਾ ਵਿਚਾਰ ਵਾਰੇ ਨਾ ਜਾਵੇ ਇਕ ਵਾਰ ਜੋ ਤੁੰਦ ਪਾਵੇ ਸਾਈ ਭਰੀ ਕਾ ਤੁਸ ਤਸ ਸਲਾਮਤ ਅਨੰਕਾਰ ਸੰਖ ਜਪ ਸੰਖ ਭਵ ਸੰਖ ਪੂਜਾ ਸੰਖ ਤਪ ਭਵ ਸੰਗ ਅੰਤਮਕ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸత్య ਸੰਗ ਦਾ ਤਾਰ ਸੰਖ ਅਕਸ਼ਰ ਮੋ ਭਗਤ ਸਾਰ ਸੰਖ ਮੋ ਲਿ ਲਾਇ ਤਾਰ ਕੋ ਕੌਣ ਕਾ ਵਿਚਾਰ ਵਾਰ ਨਾ ਜਾਵੇ ਇਕ ਵਰ ਤੁੰਦ ਪਾਇ ਸਈ ਭਲੀ ਕਾ ਤੂ ਸਦਾ ਸਲਾਮਤ ਅਨੰਕਾਰ ਅਸੰਖ ਮੋਰ ਕੇ ਅੰਦਰ ਕੋਇ ਅਸੰਖ ਚੋਰ ਹਰਿ ਰਾਮ ਕੋਇ ਅਸੰਖ ਅਮਰ ਕਰ ਜਾਹੇ ਜੋ ਅਸੰਖ ਲੋੜ ਤੇ ਕਮਾਇ ਅਸੰਖ ਪਾਪੀ ਪਾਪ ਕਰ ਜਾਹੇ ਅਸਾਂ ਕੁੜੇ ਹਰ ਕੁੜੇ ਫੇਰ ਆਇ ਅਸਖ ਮਲੇਸ਼ ਮਲ ਭੱਕ ਖਾਇ ਅਸੰਖ ਨਿੰਦ ਸ੍ਰੀ ਕਰੇ ਪਾ ਨਾਨਕ ਨਿਖੇਚ ਕੈ ਵਿਚਾਰ ਬਾਰੇ ਨਾ ਜਾਵੇ ਇਕ ਵਾਰ ਜੋਤੰਦੇ ਭਾਉ ਸੇਈ ਭਲੀ ਕਾ ਤੂ ਸਦਾ ਸਲਾਮਤ ਅਨੰਕਾਰ ਅਸੰਖ ਨਵ ਸੰਖਤਾਵਾ ਕਮ ਕਮ ਸੰਖ ਲੋ ਸਖੇ ਸਿਰ ਭਾਰੋ ਅਖਰੀ ਨਾਮ ਫ੍ਰੀਸਾ ਲਾਹ ਕਈ ਗਿਆਨ ਕਿਤਰ ਗੋਣ ਗਾਖੇ ਲਿਖਣ ਬੋਲਣ ਬਾਣ ਕ੍ਰਿਸ਼ੇ ਸੰਜੋਗ ਵਖਾਣ ਜਿਨੇ ਲਿਖੇ ਦੇ ਸਨਾ ਜੀ ਫਰਮਾਵੇ ਤਿੱਥੀ ਪਾ ਜਿਤਾ ਕਿਤਰ ਇਤਨਾ ਵਿਨਾ ਵਿਨਾਇ ਕੋ ਤਾ ਕੌਣ ਕਾ ਵਿਚਾਰ ਵਾ ਨਿ ਨਜ ਵੇਖਵਰ ਜਤੰਦ ਪਾ ਸੇ ਪ੍ਰਧਿਕਾਰ ਤੂ ਸਦਾ ਸਲਾਮਤ ਅਨੰਕਾਰ ਪਰੇ ਹੱਥ ਤੇ ਤਨ ਦੇ ਪਾਣੀ ਤੋਂ ਤੇ ਤੁਸਕੇ ਮੂਤ ਬਲਿੱਟੀ ਕੱਪੜ ਹੋਈ ਦੇ ਸਭ ਬੰਦੀਏ ਧੋਏ ਪ੍ਰੀਮਤ ਪਾਪਾ ਕੇ ਸੰਗੋ ਥੋਪੇ ਨਾ ਵੇ ਕੇ ਰੰਗ ਪੁਨੀ ਪਾਪੀ ਅੱਖਾਂ ਨਾਇ ਕਰ ਕੇ ਕਰਨਾ ਲਿਖ ਲੈ ਜੋ ਆਪੇ ਵੀ ਜਾਪੇ ਕਾਉ ਨਾਨਕ ਕਮਿ ਆਉ ਜੋ ਤੀਰ ਤਪ ਦੇ ਅਦੁੱਤ ਧਾਮ ਜੇ ਕੋ ਭਵ ਤਿਲਕਾ ਮਾਨ ਸੁਨੀ ਯਮ ਨੀਮਨ ਕੀਤਾ ਪਵੰਤਰ ਗਾਤੇ ਤਬਰ ਨਾਉ ਸਭ ਕਉ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਈ ਸੋ ਸਾਥ ਬਾਣੀ ਬਰਮਾਉ ਸਤ ਸੁਆਸਦਾ ਮਨ ਚਾਉ ਕਵਣ ਸੁਵੇਲਾ ਬਖਤ ਕਮਨ ਕੋੰਤੀ ਕਾਉਣ ਬਾਰ ਤਮਨ ਸੇ ਉੱਤੀ ਮਹ ਕੌਂ ਜਿ ਤੋਇ ਕਾਰ ਬੇਨ ਨ ਪਾਈਏ ਪੰਡਤੀ ਜੀ ਹੋਵੇ ਲੇਖ ਪੁਰਾਨ ਬਖਤ ਨਾ ਪਾਇਓ ਕਾ ਦੀਆ ਜੇ ਲੇਖਣ ਲੇਖ ਪੁਰਾਨ ਇਤੀ ਵਾਰ ਨ ਚੁਕੀ ਜਾਣੇ ਰੁੱਤ ਮਹਾਨਾ ਕੋਏ ਜਾ ਕਰਤਾ ਸੇਟੀ ਕੋ ਸੱਜਿ ਆਪੇ ਜਾਣੇ ਸੋਏ ਏ ਕਰਿਆਖੇ ਕਿਸ ਲਾਇ ਕੇ ਵਰਨੇ ਕਿ ਉਜਾਰਾ ਨਾਨਕ ਆਖਾ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸੇ ਵੱਡੀ ਨਾਹੀਂ ਜਿ ਤਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਕਿ ਗਿਆਨਾ ਸੋਏ ਪਤਲਾ ਪਤਲ ਲੱਕ ਗਸੰਗਸ ਔਰ ਕੋਰ ਭਰਤ ਕੀ ਵੇਦ ਕਹਿਣ ਇੱਕ ਬਾਤ ਸੇ ਸਟਰ ਕਹਿਣ ਕਿਤੇ ਬਾਸ ਲਈਕ ਦਾਤ ਲੇ ਕਹੋਏ ਤਾਂ ਲਿਖੀਏ ਲੇਕੇ ਹੋਏ ਵਿਨਾਸ਼ ਨਾਨਕੋ ਢਾਕੀ ਆਪੇ ਜਾਣੇ ਆਪ ਸਲਾਈ ਸਲ ਚ ਸੁਤ ਨਾ ਪਾਈਂ ਇਹ ਨਦੀਆਂ ਤੇ ਆਪ ਹੋਏ ਸੁੰਧ ਨਾ ਜਾਣੀ ਸੁੰਧ ਸਾਸੁਰ ਤਨ ਦੇ ਸਿੱਟੀ ਮਾਲ ਤਨ ਕੀੜੀ ਤੋਂ ਨਾ ਹੋਣ ਜਿਤ ਸਿਮਨੋਂ ਦਾ ਵਿਸਾਰੇ ਅੰਤ ਨਾ ਸਿਫਤੀ ਕਹਿ ਨਾਇ ਅੰਤ ਤੰਤਨਾ ਕੰਨੇ ਦੇ ਨੈ ਅੰਤ ਤੰਤਰਾ ਵਿਖਾ ਸੁਣਨਾ ਅੰਤ ਤੰਤਰਾ ਜਾਪੇ ਕਿਆ ਬਨ ਮੰਤਨ ਤੰਤਨਾ ਜਾਪੇ ਕੀਤਾ ਕਰ ਅੰਤਨਾ ਜਾਪੇ ਪਾਰਾ ਬਾਰ ਅੰਤ ਕਰਨ ਕੇਤੇ ਬਿਲਾਇ ਤਾਂ ਕਿ ਅੰਤ ਨਾ ਪਾਏ ਜਾਏ ਹੰਤ ਨਾ ਜਾਣੇ ਕੋ ਬੋਤਕ ਇਹ ਬੋਤਾਈ ਵੱਡਾ ਸਹਿਵਚਾ ਤਾ ਉਚ ਪਰੋਚਨ ਏ ਗੜੁ ਉਚ ਹੋਇ ਕੋ ਤਿਸੂਚੇ ਕੋ ਜਾਣੇ ਸੋਏ ਜੇਵੜੇ ਆਪ ਜਾਣੇ ਆਪ ਆਪ ਨਾਨਿਕ ਨ ਤਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲੇ ਨਤਮਾਈ ਕਿਤੇ ਵਾਂਗੇ ਜੋਤਿ ਪਰ ਕੇ ਤੇਗੰਤ ਨਹੀਂ ਵਿਚਾਰ ਕੇ ਤੇ ਖਫ ਟੁੱਟੇ ਵੇ ਕਾਜ ਕੇ ਤੇ ਲੇਰੇ ਮੁਕਰ ਪਾਇ ਕੇ ਤੇ ਮੂਰਖਾਈ ਖਾਈ ਖਾਈ ਕੀਤਿਆਂ ਦੇਖ ਪੁਖਸਤ ਮਾਰੇ ਬੀਦਾ ਤੇਰਾ ਤਾਰ ਬੰਦ ਕਲਾ ਸੀ 파ਣੇ ਹੋਏ ਹੋ ਰਤਨਾ ਸਕੇ ਕੋਈ ਜੇਖੋ ਕਹੇ ਕੋ ਆਖਣਾ ਪਾਈ ਉਹ ਜਾਣੇ ਜੀਤਿਆ ਮੋਖ ਆਪੇ ਜਾਣੇ ਆਪੇ ਰਿਆ ਕਿਸੇ ਵੀ ਕੇ ਕੇ ਜਿਸ ਨੂੰ ਬਖਸ਼ੇ ਸਿਫਸਾ ਲਾ ਨਾਨਕ ਪਾਸੀ ਪਾਤਸ਼ਾਹ ਮੂਲ ਗੁਣਾਂ ਮੂਲ ਵਾਪਰ ਅਮੂਲ ਵਪਾਰੀ ਅਮੂਲ ਪੰਡਾਰਾ ਅਮੂਲਾਵੇ ਮੂਲੇ ਜਾਏ ਅਮੂਲ ਪੇ ਮੂਲ ਸਮਾਏ ਅਮੂਲ ਧਰ ਅਮੂਲ ਦੀਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਖਸੀ ਸਮੂ ਨਿਸਾਨ ਅਮੂਲ ਕਰਮ ਅਮੂਲ ਫਰਮਾਨ ਅਮੂਲਾ ਮੁਲਾਖਿਆ ਨਾ ਜਾਏ ਆਖਾ ਕਰੇ ਲਿਵਲਾਈ ਆਖੇ ਵੀਦ ਪਾਟ ਪੁਰਾਨ ਅਕੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਬਿੰਦ ਆਖੇ ਸ਼ਰਕੇ ਸਿਧ ਆਖੇ ਕੇਤੇ ਕੀਤੇ ਬੁੱਧ ਆਖੇ ਜਾਨ ਆਖੇ ਜੀਵ ਆਖੇ ਸੁਨ ਨਰਮਨਜਨ ਸੇਵ ਕੇਤੇ ਆਖੇ ਆਖਣ ਪਾਏ ਕੇਤੇ ਕੇ ਉੱਠ ਉੱਠ ਜਾਹੇ ਇਤੇ ਕੀਤੇ ਹੋਰ ਕੋਈ ਤਾਂ ਆਖ ਨਾ ਸਕੇ ਕੇ ਕੇ ਜੇ ਵਡ ਪਾਵੈ ਤੇ ਵਡ ਹੋਏ ਨਾਨਕ ਜਾਣੇ ਸੱਚਾ ਸੋਈ ਜੇ ਕੋ ਆਖੇ ਬੋਲੇ ਵਿਗਾੜ ਤਾਂ ਲਖੀਏ ਸਿਰਗਵਾਰ ਰਗਵਾਰ ਸੋ ਕਰਕੇ ਸੋ ਕਰਕੇ ਨਿਤਵੇ ਸਰਬ ਸਮਾਲੇ ਵਾਜਨਤ ਨਿਤਨੇਕ ਸੰਖ ਕੇਤੇ ਬਵਨ ਹਾਰੇ ਕੇਤੇ ਰਗ ਭਰੇ ਸੁਕੈ ਕਿਤੇ ਗਵਨ ਹਾਰੇ ਗੰਤਨ ਪਉਣ ਪਣੀ ਬਸੰਤਰ ਕਾਵੇ ਰਜਤਨ ਦੁਆਰੇ ਗਵ ਚਿਤਕੁਪਤ ਲਿਖਾਣਿਏ ਲਿਖ ਲਿਖਰਮ ਵਿਚਾਰੇ ਗਾਵਿ ਸਰਬ ਮਾ ਦੇਵੀ ਸੋ ਸਦਸ ਵਾਰੇ ਗਾਵ ਇਨੇ ਦਸਨ ਬੈਠੇ ਦੇ ਉਤੇ ਅੰਧਨ ਨਾਲੇ ਕਾਵੇ ਸਤਸਵਾ ਜੇਂਦਰ ਕਾਉਨ ਸਾ ਦੁਚਾਰੇ ਗਾਵ ਤਿਸ ਤੇ ਸੰਚੋਕੀ ਗਾਵੀ ਕਰਾਰੇ गावਨ ਪੰਡਿਤ ਪੜ ਨਿਲਕੀਸਰ ਜੁਗ ਜੁਗ ਵਿਦਾ ਨਾਲੇ ਕਾਵੇ ਮੋਹਨੀਆਂ ਮਨ ਮੋਹਨ ਸ੍ਰਿਗਮਸ਼ਿ ਪਿਆਲੇ ਗਾਵੇ ਤਨੋ ਪਾਇ 76 ਤੀਥ ਨਾਲੇ ਗਾਵੇ ਜੋਦ ਮਹਾ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਕੇ ਧਾਰੇ ਸੈਤਨੂ ਗਾਵੇ ਜੋਦ ਪੰਥ ਕਰ ਭਗਤ ਰਸਾਲੇ ਹੋ ਕੇ ਤੇ ਗਾਉਣ ਸੇ ਮਚਤਾ ਉਹਨਾਂ ਨੇ ਕਿਹਾ ਵਿਚਾਰੇ ਸੋਈ ਸੋਈ ਸਦਾ ਚਾ ਸਾਹਿਬ ਸੱਚਾ ਸੱਚੀ ਨਾ ਹੈ ਵੀ ਉਸੀ ਜਾਈ ਨਾ ਜਸ ਸਿਰਤਨਾ ਜਨੇ ਚਾਏ ਰੰਗੀ ਰੰਗੀ ਭਾਤੀ ਕਰ ਕਰ ਜਨ ਸੀਮਾ ਜਨੇ ਭਾਈ ਕਰ ਕਰ ਵੇਖੇ ਕੀਤਾ ਆਪਣਾ ਜੀਤੇ ਦੀ ਵਡਿਆਏ ਜੋ ਤਿਸ ਪਾਵੇ ਸੋਈ ਕਰ ਸੀ ਹੁਕਮ ਨਾ ਕਰਨਾ ਜਾਈ ਸੋ ਫਾਸੋ ਸਹਿ ਪਤ ਸਹਿ ਬਰਾਨ ਕਰਨ ਜਾਈ ਮੰਦਾ ਸੰਤੋਖ ਸੰਬਤ ਝੋਲੀ ਧਿਆਨ ਕੀ ਕਰੇ ਬੂਤ ਕਿੰਤਾ ਕਾਲ ਗਵਾਰੀ ਕਾਇ ਜੁ ਕਿੰਦਾ ਪਰਤੀ ਤਾਈ ਪੰਤੀ ਸਗਲ ਜਮਾਤੀ ਮਨ ਜੀਤੇ ਜਗਜੀਤ ਅਦੇ ਤਿਸੇ ਅਦੇਸ ਆਦ ਨੀਰ ਨਾਦਰ ਹਤ ਜੁਗ ਜੁਗ ਇੱਕ ਵੇਸ ਭਗਤ ਗਿਆਨ ਤੇ ਪੰਡਾਰਾ ਕਟકડਵਾ ਜੀ ਨਾ ਦੇ ਆਪ ਨਾਤ ਨਾਤੀ ਸਭ ਜਾ ਕੇ ਸ੍ਰੀ ਅਵਰਾ ਸਾਧ ਸੰਜੋਗ ਜੋਦੇ ਕਰ ਚਲਾਵੇ ਲੇਖਿਆ ਵੇ ਭਾਗ ਅਦੇਤੀ ਸੇ ਅਦੇਸ ਆਦ ਨੀਰ ਨਾਦਰ ਹਤ ਜੁਗ ਜੁਗ ਇੱਕ ਵੇਸ ਇਕਮ ਜੁਗਤਿ ਵੇਦਿ ਚਿਲੇ ਪਰਵਾਣਿ ਕਿਸ ਸੰਸਾਰਿਕ ਪੰਡਾਰਿਕ ਲੇ ਲੇ ਦੀਵਾਰ ਜਿਤ ਸੁਭਾ ਤੇ ਚਲਾਵੇ ਜੀ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਾ ਤਾਂ ਨਹੀਂ ਆਵੇ ਬੋਤੈ ਬਣਾ ਦੇਖ ਸੇ ਅਦੇਸ ਆਧਨਿਆ ਨਤਨਤ ਜਿ ਜਿ ਕਵੇ ਸਾ ਸਲ ਪੰਡਾਰਜੁ ਸੁਭਾ ਸਵੇਖੇ ਵਾ ਕਰਵੇ ਕਿਸੇ ਜਨਹਾਰ ਨਾਨਹ ਤੇ ਕੀ ਸਰਚੀ ਕਰ ਇਹ ਦੇਤੀ ਸੰਦੇਸ ਆਧਨਿਆ ਨਤਨਤ ਜਿ ਜਿ ਕਵੇਸ ਇੱਕ ਦੋ ਜੀ ਬੋਲ ਲਖ ਲਖ ਲਖੀਸ ਲਖ ਲਖੇ ਰਾਖੀਕ ਨਾ ਜਗਦੀਸ ਤੇਰਾ ਫਤ ਬੜੀ ਛਰੀ ਹੋਏ ਕਿਸ ਸੁਨਗਲਾ ਕਾਸ ਕੀ ਟਾਂ ਰੇਸ ਨਾਨਕ ਰਤਰੀ ਪਈ ਕੁੜੀ ਕੁੜੀ ਠੀਸਾ ਖਣ ਜੋ ਚਪੇ ਨਹੀਂ ਜੋਰ ਜੋ ਨ ਮੰਗਨ ਦੇ ਨ ਜੋਰ ਜੋ ਨ ਜੀਵ ਮਨ ਨਹੀਂ ਜੋਰ ਜੋ ਨ ਰਾਜ ਮਾਲ ਮਨ ਸੋਰ ਜੋ ਨ ਸੁਤੀ ਗਿਆਨ ਵਿਚਾਰ ਜੋ ਨ ਝੁਕੀ ਜੋ ਤੇ ਸੰਸਾਰ ਜਿਸ ਸਾਥ ਜੋਰ ਕਰਵੇ ਕੇ ਸੋਈ ਨਾਨਕ ਕੋ ਤਨੀਚ ਨ ਕੋ ਰਤੇ ਉਤੀ ਤੀਵਾਰ ਕਣ ਕਣਿ ਗਨੀ ਪਰ ਤਾਰੇ ਤੀਜ ਤਤੀ ਤਾ ਪ੍ਰਕੀ ਧਰਮ ਸਾਰ ਜਿਸ ਵੇ ਜੁਗਤ ਕੇ ਰੰਗ ਤਿਨ ਕੇ ਨਾਮ ਨੇ ਕਨੰਤ ਕਰਮੀ ਕਰਮੀ ਹੋਏ ਵਿਚਾਰ ਸਚਾਵ ਚਾ ਦਰਬਾਰ ਤੇ ਸੁਣ ਪੰਜ ਪਰਵਾਣ ਨਦਰੀਕਮੀ ਪਾਵੇ ਨਿਸ਼ਾਨ ਖਚ ਪਕਾਇ ਤੇ ਪਾਇ ਨਾਨਕ ਜਾਪੇ ਜਾਏ ਧਰਮ ਕੰਡ ਕਾ ਔਰ ਧਰਮ ਗਿਆਨ ਕੰਡ ਕਾ ਕੋ ਕਰਮ ਕੀਤੇ ਪਉਣ ਪਣੀ ਬਰਸਨ ਤੇ ਕੀਤੇ ਕਾਣ ਮਹੇਸ਼ ਕੀਤੇ ਵਰਮੇ ਕਰਤ ਕੜੀਏ ਰੂਪ ਰੰਗ ਕੇ ਵੇਸ ਕੀਤੇ ਗ੍ਰੰਭੂਮੀ ਮੇਰ ਕੇ ਕੀਤੇ ਗੱਟੇ ਦੇ ਉਦੇਸ ਕੇ ਤੇਂਦ ਚੰਦ ਸਰ ਕੇ ਤੇ ਕੀਤੇ ਮੰਡਲ ਦੇ ਸਕੇ ਤੇ ਸਿਤਬੁੱਧ ਨਾਥ ਕੀਤੇ ਕੀਤੇ ਦੇ ਵੇਸ ਕਿਤੇ ਦੇਵ ਦਾ ਨਾਮ ਨਹੀਂ ਕਿਤੇ ਇਤਨੇ ਸਮਝ ਕਿਤੇ ਖਾਣੇ ਕਿਤੇ ਬਾਣੇ ਕਿਤੇ ਪਤਨੇ ਦੇ ਕਿਤੇ ਸੂਪੀ ਸੇਕ ਕਿਤੇ ਨਾਨਕ ਅੰਤਨਾ ਤੇ ਗਿਆਨ ਖੰਡ ਮੇ ਗਿਆਨ ਪ੍ਰਚੰਡ ਤੇ ਨਾਮ ਬਿਰੋਧ ਕੋੜਾ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤੇ ਕਰਤ ਕਰੀਏ ਬੋਤਨ ਉਪ ਤਾਕੇ ਗਲ ਕਥੀਆਂ ਨਾ ਜਾਏ ਜੀ ਕੋ ਕਹਿ ਪੀਛੇ ਪਰਛਾਈ ਤੇ ਕੜੀਏ ਸੋਤ ਮਤ ਮਨ ਬੁਲ ਤੇ ਕਿਛੁ ਸਦਾ ਕੀ ਸੁਧਿ ਕਰਮ ਖੰਡ ਕੀ ਪਾਣੀ ਜੋਤਿਓ ਨ ਕੋਈ ਹੋਤਿ ਜੁਦ ਮਹਾਭਾਰਤ ਸੂਤਿ ਨੇ ਰਾਮ ਰਹਾ ਪਰਪੂਰ ਇਥੇ ਸ਼ਿਪਹਿਤਾ ਮੈ ਮਮਾ ਟਾਕੇ ਉਕਥਿ ਨਾ ਜੈ ਨਾਮ ਰੇ ਨ ਠਾਗੇ ਜਾ ਜਿਨ ਕੇ ਰਾਮ ਸੇਮ ਨਮਾ ਹੈ ਇਥੇ ਭਗਤ ਵਸੇ ਕੇ ਲੋਇ ਕਰਿ ਅਨੰਤ ਸਚਾ ਮਨ ਸੋਇ ਸਤਿਖੰਡ ਵਸਿਨ ਅੰਕਾਰੇ ਕਰ ਕਰ ਵੇਖੇ ਨਦਰ ਨਿਹਾ ਤੇ ਖੰਡ ਮੰਡਲ ਵਰ ਪੰਡ ਜੇ ਕੋ ਕਤਿ ਅੰਤ ਨੈ ਅੰਤ ਤੇ ਲੋਲਕਾਰ ਜਿਵ ਜਿਵ ਕਮ ਤੇਵ ਤੇਵ ਕਾਰ ਵੇਖੇ ਸੇ ਕਰ ਵਿਚਾਰ ਨਾਨਕ ਕਥਨਾ ਕਰਨਾ ਸਾਜਿਤ ਪਰਾਥੀ ਰਸ ਨਿਆਰ ਅਰਣ ਮਤਿ ਵੇਦ ਤਿਆਰ ਭਉ ਖਲਾਗਨ ਤਪਤਾਉ ਭਾਂਡਾ ਪਉ ਮਤਿ ਤਨਾਰ ਘੜੀਏ ਸੋ ਸਚੀ ਟਕਸਾਲ ਜਿਨ ਕਨਦ ਕਰਮ ਤਿਨ ਕਾਰ ਨਾ ਨਿਖ ਨਦਰੀ ਨਦਰੀ निहाल ਸੁਲੁਪ ਬੋਲੇ ਗੁਰੂ ਪਾਣੀ ਪਿੱ타 ਮਾਤਾ ਤਰਤ ਮਹਤ ਦਿਸਰਾ ਦੇਦਾ ਇਲਾਕੇ ਲਿ ਸੁਜਤ ਜਈਆਂ ਬੁਰਈਆਂ ਆਵਾਜ਼ੇ ਧਰਮਾ ਦੂਰ ਕਰਮੀਆ ਕੋ ਆਪਣੀ ਕੇ ਲੈ ਰੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਚਲੇ ਕਿਤੀ ਛੁੱਟੀ ਨਾਲ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਚਲੇ ਇਤੇ ਚੁੱਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਫਲੀ ਮਹੱਲਾ ਤੀਜਾ ਅਨੰਦ ਏ ਖੰਕਾਰ ਸਤਿਗੁਰ ਪ੍ਰਸਾਦ ਅਨੰਦ ਫਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸੇ ਸਿਤੀ ਮਨ ਵੱਜੀਆਂ ਵਧਾਈਆਂ ਰਗਤਨ ਪਰਵਾਰ ਪਨੀ ਅਸ਼ੋਦ ਗਾਵਣੀਆਂ ਸੁਖ ਖਾਂ ਕਾ ਬਹਰੀ ਕੇ ਰਮਨ ਜਿਨੀ ਵਸਾਇ ਕਹਿਣਾ ਨਿਕਣਾ ਦੁਆਸਰ ਕਿਰੋ ਮੈਂ ਪਾਇਆ اے ਮਨ ਮੇਰਾ ਤੂ ਸਦੋ ਹਰਨਾਲੇ ਹਰਨਾਲੋ ਤੋ ਮਨ ਮੇਰੇ ਦੁਖ ਸਭ ਸਾਰਾ ਨਾਂ ਕੀ ਕਰੋ ਕਰੇ ਤੇਰਾ ਕਾ ਸਭ ਸਵਾ ਨਾ ਸਭ ਨਗਲਾ ਸਵਾ ਸੁਆਮੀ ਸੁਖ ਮਨ ਅਵਸਾਰੇ ਕਹਿਣਾ ਨਿਕਮਨ ਮੇ ਸਦੋ ਹਰਨਾਲੇ ਸਾਚੇ ਸਾਹਿਬ ਆਖਿਆ ਨਹੀਂ ਕਰ ਤੇਰੇ ਘਰ ਤਾਂ ਤੇਰੀ ਸਭ ਕੁਛ ਹੈ ਜਿਸ ਦੇ ਉਸ ਪਾਵਸ ਸਦਾ ਸੁਸਲਾ ਹਾ ਤੇਰੀ ਨਾਮ ਅਨੁਸਾਏ ਨਾਮ ਜਿਨਕੇ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕੀ ਰਹੀ ਕਰ ਤੇਰੇ ਹਰ ਚ ਨਾਮੇ ਰਾਦਾਰੋ ਸੱਚ ਨਾਮ ਧਰਮਿਆ ਜਿਨ ਪੁੱਖਾ ਸਭ ਗਵਾਈਆਂ ਕਰ ਸੰਤ ਸੁਣੀਐ ਸੇ ਜਨ ਇੱਛਾ ਸਭ ਪੁਣੀਐ ਤਾ ਕੁਰਬਾਨ ਕੀਤਾ ਗਰੋਟੋ ਜੀਵ ਰਿਆਈਆ ਕਹ ਨਾਨਕ ਸੁਣੋ ਸੰਤੋਸ਼ ਉਤਰੇ ਪਿਆ ਰਚਨਾ ਮੇਰਾ ਆਦਾਰੋ ਵਾਜੇ ਫਨ ਚੋਦ ਕਰ ਸਵਾਗੇ ਕਰ ਸਵਾਗੇ ਜੋਤੋ ਅਜੀ ਕਰਤ ਕਰਤਾਰੀਆਂ ਪੰਜ ਰੂਪ ਦਵਾਸੀ ਕੀਤੇ ਕਾਲ ਚੰਗਮਾਰੇ ਤੁਰਕਾਂ ਪਾਇ ਤੋ ਜਨ ਕੋ ਸੁਨਾਵ ਰਖੇ ਲਾਗੇ ਕਹ ਨਾਨਕ ਕਹ ਸੁਖ ਵਰਤ ਕਦਨ ਵਰਜੇ ਨੰ ਸੁਨੋ ਵਟ ਪਾਗੀ ਉਹ ਸਕਲ ਬਨਾਰਤ ਪੂਰੇ ਪਾਰ ਬ੍ਰਹਮ ਪ੍ਰਪਾਇਆ ਪਰੇ ਸਕਲ ਉਸੂਰੇ ਦੁਖ ਰੋਗ ਸੰਤਾ ਬਿਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪੈ ਸਸੇ ਪੂਰੇ ਗੁਤੇ ਜਾਣੀ ਹੁਣ ਤੇ ਪੁਨਿਤ ਕਹਿਤ ਪਵਿਤ ਸਤਗੁਰਿਆ ਪਰਪੂਰ ਬਲਵੰਤ ਨਾਨਕ ਗੁਰ ਚਰਨ ਲਾਗੇ واجیہ نحا دے تو رے چونتے پنیت کہت پویت سطوریا پر پورے روانت نانک گئی چرن لگے واجیہ نحا دے تو رے کا خلصہ واہی بجی کی پتے دیا کے اردو سہنو